ਦੇ ਮੁਲਾਜ਼ਮਾਂ ਵੱਲੋਂ ਹੜਤਾਲ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ?
ਅਹ ਸਭ ਤੋਂ ਪਹਿਲਾਂ ਤੇ ਅੱਜ ਮੈਂ ਪਟਿਆਲੇ ਆਇਆ। ਕੱਲ੍ਹ ਆਪਣਾ ਉਨਾਸੀਵਾਂ ਆਜ਼ਾਦੀ ਦਿਵਸ ਆ। ਤੁਹਾਨੂੰ ਸਾਰਿਆਂ ਨੂੰ ਤੁਹਾਡੇ ਅ, ਚੈਨਲਾਂ ਦੇ ਮਾਧਿਅਮ ਦੁਆਰਾ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅ, ਸਟ੍ਰਾਈਕ ਦੀ ਤੁਸੀਂ ਗੱਲ ਕੀਤੀ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਸਾਡੇ ਕੁਝ ਬਿਜਲੀ ਵਿਭਾਗ ਦੀਆਂ ਯੂਨੀਅਨਸ, ਐਸੋਸੀਏਸ਼ਨਸ ਕੁਝ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਸੀਗੀਆਂ। ਅਸੀਂ ਮੀਟਿੰਗ ਵੀ ਕੀਤੀ ਸੀਗੀ ਦਸ ਤਰੀਕ ਨੂੰ। ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ, ਸਾਡੇ ਮਾਣਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਹਾਜ਼ਰ ਸੀਗੇ। ਸਾਡੀ ਕਾਫੀ ਡਿਸਕਸ਼ਨ ਹੋਈ, ਕਾਫੀ ਮੰਗਾਂ ਤੇ ਵਿਚਾਰ ਵਟਾਂਦਰਾ ਹੋਇਆ ਔਰ ਕਾਫੀ ਸਹਿਮਤੀ ਜਿਹੜੀ ਆ ਉਹ ਬਣ ਗਈ ਸੀਗੀ, ਔਰ ਕੁਝ ਕੁ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਆ ਉਹ ਸਿਰੇ ਨਹੀਂ ਚੜ੍ਹੀ। ਫਿਰ ਅਸੀਂ ਮੀਟਿੰਗਾਂ ਦਾ ਦੌਰ ਜਿਹੜਾ ਸੀਗਾ ਉਹ ਜਾਰੀ ਰੱਖਿਆ ਔਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜੁਆਇੰਟ ਫੋਰਮ ਦੇ ਜਿਹੜੇ ਵੀ ਮੁਲਾਜ਼ਮ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਔਰ ਅੱਜ ਹੜਤਾਲ ਜਿਹੜੀ ਆ ਉਹ ਖਤਮ ਹੋ ਗਈ ਆ, ਕਿਉਂਕਿ ਸਾਡਾ ਅ, ਜਿਹੜਾ ਵਿਭਾਗ ਆ, ਬਿਜਲੀ ਵਿਭਾਗ, ਬੜਾ ਅਹਿਮ ਵਿਭਾਗ ਆ। ਹਰ ਘਰ ਦੇ ਵਿੱਚ ਬਿਜਲੀ ਦੀ ਜ਼ਰੂਰਤ, ਹਰ ਜਗ੍ਹਾ ਤੇ ਬਿਜਲੀ ਦੀ ਜ਼ਰੂਰਤ। ਸੋ ਸਾਡੀ ਸਹਿਮਤੀ ਬਣੀ ਆ ਕੁਝ ਮੰਗਾਂ ਦੇ ਉੱਤੇ ਔਰ ਉਹ ਅਸੀਂ ਅ, ਜਲਦ ਜਿਹੜੀਆਂ ਨੇ ਉਹ ਬੀ ਓ ਡੀ ਦੇ ਵਿੱਚ ਲਾ ਕੇ ਜਾਂ ਕੋਈ ਸਰਕਾਰ ਲੈਵਲ ਤੇ ਨੇ ਉਹ ਜਾਂ ਕੋਈ ਕੈਬਨਿਟ ਲੈਵਲ ਤੇ ਨੇ ਉਹ, ਅਸੀਂ ਅ, ਮਤਲਬ ਉਹਨਾਂ ਨੂੰ ਭਰੋਸਾ ਦਿੱਤਾ ਹੈ ਔਰ ਉਹਨਾਂ ਨੇ ਅ, ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਅੱਜ ਕੰਮ ਤੇ ਲੌਟ ਆਏ ਨੇ, ਪਰਤ ਆਏ ਨੇ। ਔਰ ਮੈਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਪਬਲਿਕ ਹਿੱਤ ਨੂੰ ਮੁੱਖ ਦੇ ਵਿੱਚ ਰੱਖਦਿਆਂ ਹੋਇਆਂ, ਕਿਉਂਕਿ ਇਹ ਜਿਹੜਾ ਸੀਜ਼ਨ ਆ ਸਾਡਾ ਪੈਡੀ ਸੀਜ਼ਨ ਚੱਲ ਰਿਹਾ ਤੀਹ ਸਤੰਬਰ ਤੱਕ, ਅ, ਬਿਜਲੀ ਵਿਭਾਗ ਵਾਸਤੇ ਬੜਾ ਕਰੂਸ਼ੀਅਲ ਸਮਾਂ ਹੁੰਦਾ ਹੈ, ਪੀਕ ਸੀਜ਼ਨ ਹੁੰਦਾ ਹੈ ਸਾਡਾ। ਸੋ ਉਹਨਾਂ ਨੇ ਅ, ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਹੈ ਔਰ ਜਥੇਬੰਦੀਆਂ ਅੱਜ ਕੰਮ ਤੇ ਜਿਹੜੀਆਂ ਨੇ ਉਹ ਪਰਤ ਆਈਆਂ ਨੇ।
ਸਰ, ਕੋਈ ਸਮਾਂ ਨਿਰਧਾਰਿਤ ਹੋਇਆ ਕੋਈ ਵੀ ਇਸ ਤਰ੍ਹਾਂ ਇੰਨੇ ਸਮੇਂ ਤੱਕ ਮੰਗਾਂ ਮੰਨ ਲਈਆਂ ਜਾਣਗੀਆਂ, ਨਹੀਂ ਤਾਂ ਫਿਰ ਕੋਈ ਉਹਨਾਂ ਦਾ ਸ਼ੁਰੂ ਹੋ ਸਕਦਾ ਹੈ
ਨਹੀਂ, ਦੇਖੋ, ਅ, ਸਾਡੇ ਅ, ਜਿਹੜੀ ਪੀ ਐਸ ਪੀ ਸੀ ਐਲ ਆ, ਇਹਦੀ ਸਮੇਂ-ਸਮੇਂ ਤੇ ਬੀ ਓ ਡੀ ਦੀ ਮੀਟਿੰਗ ਹੁੰਦੀ ਰਹਿੰਦੀ ਆ। ਅ, ਕੁਝ ਅ, ਜਿਹੜਾ ਹੈ ਡਬਲਯੂ ਟੀ ਡੀ ਦੀ ਦੀਆਂ ਮੀਟਿੰਗਸ ਹੁੰਦੀਆਂ ਨੇ, ਉਹਨਾਂ ਮੀਟਿੰਗਸ ਦੇ ਵਿੱਚ ਅਸੀਂ ਅ, ਜੋ ਫੈਸਲੇ ਆ ਇਹਦੇ ਵਿੱਚ ਲੈਂਦੇ ਆ। ਸੋ ਅ, ਜਿੰਨੀਆਂ ਸਾਡੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਸੀਗੀਆਂ, ਜਿਨ੍ਹਾਂ ਤੇ ਸਹਿਮਤੀ ਹੋਈ ਆ, ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬੀ ਓ ਡੀ ਦੇ ਵਿੱਚ ਲਗਾ ਕੇ ਤੇ ਉਹਨਾਂ ਨੂੰ ਜਿਹੜਾ ਆ ਉਹ ਪੂਰਾ ਕਰਾਂਗੇ।
ਸਹਿਮਤੀ ਹੋਈ ਹੈ ਜੀ, ਇੱਕ ਵਾਰ ਦੱਸ ਦਿਓ ਕਿਹੜੀਆਂ ਕਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਬਣੀ ਹੈ?
ਦੇਖੋ, ਕਾਫੀ ਡਿਮਾਂਡਸ ਤੇ ਕਾਫੀ ਨੇ ਔਰ ਜਿਵੇਂ ਕਿ ਪ੍ਰਾਈਵੇਟਾਈਜੇਸ਼ਨ ਦਾ ਡਰ ਸੀਗਾ ਜਥੇਬੰਦੀਆਂ ਨੂੰ ਕਿ ਜਿਵੇਂ ਵਿਭਾਗ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਹੋ ਰਹੀ ਆ, ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ।
ਕੋਈ ਬੜੀ
ਕੋਈ ਜਿਸ ਤਰ੍ਹਾਂ ਐਕਸ ਗ੍ਰੇਸ਼ੀਆ ਗ੍ਰਾਂਟ ਪਹਿਲਾਂ ਪਿਛਲੇ ਸਾਲ ਅਸੀਂ ਦਸ ਲੱਖ ਤੋਂ ਵਧਾ ਕੇ ਤੀਹ ਲੱਖ ਕੀਤੀ ਸੀਗੀ, ਇਸ ਵਾਰੀ ਕੁਝ ਹੋਰ ਡਿਮਾਂਡ ਸੀਗੀ, ਸੋ ਉਹ ਵੀ ਅਸੀਂ ਪੈਂਤੀ ਲੱਖ ਰੁਪਇਆ ਜਿਹੜੀ ਆ ਉਹ ਕੀਤੀ ਆ, ਉਹਦੇ 'ਤੇ ਵੀ ਸਹਿਮਤੀ ਬਣੀ ਆ। ਸੋ ਇਸ ਤਰ੍ਹਾਂ ਛੋਟੀਆਂ ਛੋਟੀਆਂ।
ਤਾਂ ਕਹਿ ਸਕਦੇ ਕਿ ਹੁਣ ਹੜਤਾਲ ਖਤਮ ਹੈ?
ਬਿਲਕੁਲ ਹੜਤਾਲ ਖਤਮ ਆ ਜੀ। ਤੁਸੀਂ ਜਥੇਬੰਦੀਆਂ ਨਾਲ ਮੀਟਿੰਗ ਕਰ ਸਕਦੇ ਹੋ, ਦੇਖ ਸਕਦੇ ਹੋ, ਸਾਰਿਆਂ ਨੇ ਉਹਨਾਂ ਨੇ ਅੱਜ ਸਹਿਮਤੀ ਪ੍ਰਗਟ ਕਰਕੇ ਜਿਹੜੀ ਹੜਤਾਲ ਸੀਗੀ ਉਹਨੂੰ ਖਤਮ ਕਰ ਦਿੱਤਾ।
ਮੰਤਰੀ ਸਾਹਿਬ, ਇੱਕ ਕੱਚੇ ਮੁਲਾਜ਼ਮ ਵੀ ਕਾਫੀ ਮੰਗ ਕਰਦੇ ਨੇ ਕਿ ਜੀ ਪੱਕਾ ਕਰੋ, ਆਊਟਸੋਰਸਿੰਗ ਖਤਮ ਕਰੋ, ਡਾਇਰੈਕਟ ਭਰਤੀ ਕਰੋ, ਉਹਨਾਂ ਨੂੰ ਲੈ ਕੇ ਕੀ?
ਉਹਨਾਂ ਦਾ ਕੋਈ ਹੱਲ ਕੀਤਾ ਜਾਏਗਾ ਉਹਨਾਂ ਦਾ?
ਦੇਖੋ, ਉਹਨਾਂ ਨਾਲ ਵੀ ਸਾਡੀਆਂ ਮੀਟਿੰਗਸ ਸਮੇਂ-ਸਮੇਂ ਚੱਲਦੀਆਂ ਰਹਿੰਦੀਆਂ ਨੇ। ਸਾਡੀ ਕੈਬਨਿਟ ਦੀ ਇੱਕ ਸਬ ਕਮੇਟੀ ਬਣੀ ਹੋਈ ਆ, ਜਿਹੜੇ ਕਿ ਵੱਖ-ਵੱਖ ਵਿਭਾਗ ਜਿਹੜੇ ਨੇ ਉਹਨਾਂ ਦੇ ਵਿੱਚ ਜਿਹੜੇ ਆਊਟਸੋਰਸਿੰਗ 'ਤੇ ਮੁਲਾਜ਼ਮ ਨੇ, ਕੋਈ ਕੰਟਰੈਕਟ 'ਤੇ ਮੁਲਾਜ਼ਮ ਨੇ, ਸਾਰਿਆਂ ਦੇ ਨਾਲ ਉਹਨਾਂ ਦੀਆਂ ਮੰਗਾਂ ਨਾਲ ਸੰਬੰਧਿਤ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਥੇ ਹੀ ਮੇਰੇ ਕੋਲੇ ਕਾਫੀ ਵੱਖ-ਵੱਖ ਯੂਨੀਅਨਸ ਜਿਹੜੀਆਂ ਨੇ ਉਹ ਪਹੁੰਚੀਆਂ ਨੇ, ਉਹਨਾਂ ਨੇ ਵੀ ਆਪਣੇ ਮੰਗ ਪੱਤਰ ਦਿੱਤੇ ਨੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਹਮੇਸ਼ਾ ਹੀ ਇਸ ਗੱਲ ਤੋਂ ਚਿੰਤਤ ਰਹਿੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਲੋਕ ਲੋਕਾਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਜੌਬਸ ਜਿਹੜੀਆਂ ਦਈਏ। ਅੱਜ ਤੱਕ ਪਿਛਲੇ ਸਾਢੇ ਕੁ ਤਿੰਨ ਸਾਲ ਦੇ ਵਿੱਚ ਅਰਾਊਂਡ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਮੈਰਿਟ ਦੇ ਬੇਸ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਆ ਉਹ ਦੇ ਚੁੱਕੀ ਆ। ਇਕੱਲੇ ਬਿਜਲੀ ਵਿਭਾਗ ਦੇ ਵਿੱਚ ਹੀ ਅਸੀਂ ਲਗਭਗ ਸੱਤ ਕੁ ਹਜ਼ਾਰ ਭਰਤੀ ਜਿਹੜੀ ਆ ਉਹ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਭਰਤੀ ਜਿਹੜੀ ਆ ਉਹ ਬਿਜਲੀ ਵਿਭਾਗ ਦੇ ਵਿੱਚ ਵੀ ਕਰਨ ਜਾ ਰਹੇ ਹਾਂ, ਵੱਖ-ਵੱਖ ਦੂਜੇ ਵਿਭਾਗਾਂ ਦੇ ਵਿੱਚ ਵੀ ਕਰਾਂਗੇ। ਸੋ ਜਿਹੜੇ ਆਊਟਸੋਰਸਿੰਗ 'ਤੇ ਨੇ ਜਾਂ ਕੰਟਰੈਕਟ 'ਤੇ ਮੁਲਾਜ਼ਮ ਨੇ, ਉਹਨਾਂ ਵਾਸਤੇ ਆਲਰੇਡੀ ਸਾਡੀ ਸਬ ਕਮੇਟੀ ਬਣੀ ਹੋਈ ਆ ਔਰ ਜਿਸ ਤਰ੍ਹਾਂ ਵੀ ਸਬ ਕਮੇਟੀ ਦਾ ਫੈਸਲਾ ਹੋਊਗਾ ਉਹਨੂੰ ਉਸੇ ਤਰ੍ਹਾਂ ਇੰਪਲੀਮੈਂਟ ਕੀਤਾ ਜਾਊਗਾ।
ਮੰਤਰੀ ਸਾਹਿਬ, ਕਦੀ ਰਿਵਿਊ ਰਿਵਿਊ ਹੋਇਆ ਜੀ? ਕਿਉਂਕਿ ਜਿਸ ਤਰੀਕੇ ਨਾਲ ਕਰੰਟ ਨਾਲ ਮੌਤਾਂ ਹੋ ਜਾਂਦੀਆਂ ਨੇ, ਉਹ ਕਹਿੰਦੇ ਨੇ ਕਿ ਸੇਫਟੀ ਕਿੱਟਾਂ ਨਹੀਂ ਦਿੰਦੀਆਂ, ਜਿਨ੍ਹਾਂ ਨੂੰ ਠੇਕੇ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਆਊਟਸੋਰਸਿੰਗ ਤੇ ਰੱਖਣ ਨੂੰ ਦਿੱਤਾ ਹੋਇਆ, ਕਦੀ ਚੈੱਕ ਕੀਤਾ ਜੀ ਉਹਨਾਂ ਕੋਲ ਕਿੱਟਾਂ ਹੈ ਕਿ ਨਹੀਂ?
ਦੇਖੋ, ਅਸੀਂ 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 ਬਿਲਕੁਲ ਸਟ੍ਰਿਕਟਲੀ ਇਸ ਚੀਜ਼ ਨੂੰ ਲੈ ਰਹੇ ਹਾਂ, ਕਿਉਂਕਿ ਜਿਹੜੀ ਆ ਜ਼ਿੰਦਗੀ ਤੋਂ ਵੱਧ ਇੰਪੋਰਟੈਂਟ ਕੋਈ ਚੀਜ਼ ਨਹੀਂ ਹੁੰਦੀ। ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਆ ਕਿ ਜਿਹੜੀ ਵੀ ਕੋਈ ਕੰਪਨੀ ਆ ਉਹ ਜਿਹੜੇ ਟੂਲਸ ਨੇ, ਕਿਟਸ ਨੇ, ਸੇਫਟੀ ਕਿਟਸ, ਉਹ ਹਰ ਮੁਲਾਜ਼ਮ ਨੂੰ ਜਿਹੜੀ ਆ ਮੁਹੱਈਆ ਕਰਵਾਈ ਜਾਵੇ। ਔਰ ਮੈਂ ਅਪੀਲ ਵੀ ਕਰਦਾ ਕਿ ਜਿਹੜੇ ਵੀ, ਕਿਉਂਕਿ ਇਹ ਬੜਾ ਬਿਜਲੀ ਦਾ ਕੰਮ ਜਿਹੜਾ ਬੜਾ ਖਤਰੇ ਵਾਲਾ ਕੰਮ ਆ, ਸੋ ਕੋਈ ਵੀ ਮੁਲਾਜ਼ਮ ਜਿਹੜਾ ਆ ਉਹਨੂੰ ਹਮੇਸ਼ਾ ਹੀ ਆਪਣੀ ਸੇਫਟੀ ਵੱਲ ਧਿਆਨ ਜਿਹੜਾ ਦੇਣਾ ਚਾਹੀਦਾ। ਸੇਫਟੀ ਕਿਟਸ ਸਾਡੇ ਵੱਲੋਂ ਪੂਰੀ ਤਰ੍ਹਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ।
ਮੰਤਰੀ ਸਾਹਿਬ, ਸਪੋਰਟਸ ਕੋਟੇ ਦੇ ਕੋਈ ਭਰਤੀ ਜਿਹੜੀ ਆਉਣ ਵਾਲੇ ਟਾਈਮ ਦੇਖ ਸਕਦੇ?
ਦੇਖੋ, ਅਸੀਂ ਸਪੋਰਟਸ ਕੋਟੇ ਨੂੰ ਰਿਵਾਈਵ ਕੀਤਾ ਹੈ ਇਸ ਡਿਪਾਰਟਮੈਂਟ ਦੇ ਵਿੱਚ, ਪਹਿਲਾਂ ਨਹੀਂ ਸੀਗਾ ਇੱਥੇ ਖੜ੍ਹਨੇ ਸਪੋਰਟਸ ਸੈਕਸ਼ਨ ਦੇ ਵਿੱਚ। ਸਪੋਰਟਸ ਸੈਕਸ਼ਨ ਕਾਫੀ ਲੰਬੇ ਸਮੇਂ ਤੋਂ ਬੰਦ ਹੋ ਗਿਆ ਸੀਗਾ ਬਿਜਲੀ ਵਿਭਾਗ ਦੇ ਵਿੱਚ, ਦੋ ਹਜ਼ਾਰ ਸਤਾਰਾਂ ਤੋਂ ਬੰਦ ਸੀਗਾ।
ਹਾਂਜੀ, ਹਾਂ, ਬੰਦ ਸੀ।
ਸੋ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਆਈ, ਅਸੀਂ ਇਹ ਸਪੋਰਟਸ ਵਿੰਗ ਜਿਹੜਾ ਸਾਡਾ ਸੀਗਾ ਉਹਨੂੰ ਅਸੀਂ ਰਿਵਾਈਵ ਕੀਤਾ ਔਰ ਹੁਣ ਵੀ ਅਸੀਂ ਸਪੋਰਟਸ ਕੋਟੇ ਦੇ ਵਿੱਚ ਸਾਡਾ ਉਹ ਜਿਹੜੀ ਆ ਇਸ਼ਤਿਹਾਰ ਤਿਆਰ ਹੋ ਰਿਹਾ, ਅਸੀਂ ਉਹਦੇ ਵਿੱਚ ਵੀ ਜਲਦ ਆਪਣੇ ਰਿਵਾਈਵ ਕਰਕੇ ਤੇ ਇਹਦੇ ਵਿੱਚ ਵੀ ਨਵੀਂ ਭਰਤੀ ਕਰਨ ਜਾ ਰਹੇ ਹਾਂ ਜੀ।
Thank you sir.